ਸਰ, ਅੱਜ ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੇ ਮਾਣਯੋਗ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਅਨਿਲ ਠਾਕੁਰ ਜੀ, ਅਮਨ ਅਰੋੜਾ ਜੀ, ਜਿਨ੍ਹਾਂ ਨੇ ਕੱਲ੍ਹ ਮੈਨੂੰ ਪਟਿਆਲੇ ਜ਼ਿਲ੍ਹੇ ਦੀ ਟ੍ਰੇਡ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਬਣਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਜਿਹੜੇ ਟੀਚੇ ਉਹਨਾਂ ਨੇ ਸਾਨੂੰ ਦਿੱਤੇ ਆ ਆਮ ਆਦਮੀ ਪਾਰਟੀ ਦੇ ਵਿਸਥਾਰ ਦੇ, ਟ੍ਰੇਡ ਵਿੰਗ ਦੇ ਵਿਸਥਾਰ ਦੇ, ਪਾਰਟੀ ਦੀ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਤੇ ਹਰ ਇੱਕ ਦੁਕਾਨਦਾਰ ਤੱਕ ਆਮ ਆਦਮੀ ਪਾਰਟੀ ਦੀਆਂ ਪ੍ਰਾਪਤੀਆਂ ਪਹੁੰਚਾਉਣ ਦੇ, ਉਹਨਾਂ ਨੂੰ ਅਸੀਂ ਅੱਜ ਹੀ ਸ਼ੁਰੂ ਕਰ ਦਿੱਤਾ ਹੈ। ਤੇ ਅੱਜ ਮੈਂ ਧੰਨਵਾਦੀ ਹਾਂ ਸਾਡੇ ਕ੍ਰਿਸ਼ਨਾ ਮਾਰਕੀਟ ਦੇ ਜਿਹੜੇ ਸਾਡੇ ਸਾਰੇ ਦੁਕਾਨਦਾਰ ਨੇ, ਗੁਰਚਰਨ ਜੀ, ਕਿਰਨ ਸਿੰਘ ਸ਼ੇਰ ਅਤੇ ਹੋਰ ਸਾਡੇ ਸਾਰੇ ਜਿੰਨੇ ਸਾਥੀ ਖੜੇ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦੇ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੀ ਗੱਲ ਸੁਣੀ ਤੇ ਸਾਡਾ ਸਨਮਾਨ ਕੀਤਾ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਇੱਕ ਇਹ ਰੱਖ ਦਿਓ, ਤੁਹਾਡੇ ਸਾਹਮਣੇ ਕ੍ਰਿਸ਼ਨਾ ਮਾਰਕੀਟ ਪਾਣੀ ਖੜਾ, ਕੀ ਕਹਿਣਾ ਚਾਹੋਗੇ?
ਚਲੋ ਪਾਣੀ ਤਾਂ ਦੇਖੋ ਜੀ, ਇਹ ਹੈ ਵੀ ਹੁਣੀ ਤਾਜ਼ਾ ਹੀ ਮੀਂਹ ਪੈ ਕੇ ਹਟਿਆ ਤੇ ਪਾਣੀ ਤਾਂ ਕੋਈ ਗੱਲ ਨਹੀਂ, ਜਿੱਥੇ ਕੋਈ ਲੋੜ ਹੋਏਗੀ, ਜਿਵੇਂ ਸਾਨੂੰ ਇਹ ਮਾਰਕੀਟ ਵਾਲੇ ਕਹਿਣਗੇ, ਆਪਾਂ ਜੋ ਵੀ ਸਾਡੇ ਦੁਕਾਨਦਾਰ ਵੀਰ, ਵਪਾਰੀ ਵੀਰਾਂ ਦੇ ਜੋ ਵੀ ਡਿਮਾਂਡ ਹੋਣਗੀਆਂ, ਅਸੀਂ ਉਹ ਨਾਲ ਦੇ ਨਾਲ ਨਗਰ ਕੌਂਸਲ ਨੂੰ ਕਹਿ ਕੇ ਜਾਂ ਪਾਰਟੀ ਦੇ ਉੱਪਰ ਤੱਕ ਪਹੁੰਚਾ ਕੇ ਨਾਲ ਦੇ ਨਾਲ ਹੱਲ ਕਰਵਾਵਾਂਗੇ।
ਹੋਈ ਹੈ।